ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ ਕੀ ਭਗਵੰਤ ਮਾਨ ਤੁਹਾਡੇ ਕੋ ਇਜਾਜ਼ਤ ਲੈ ਕੇ ਮੈਲਬਨ ਗਿਆ ਕਰ ਰਹੀ ਕੀ ਗਿਆ ਉੱਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ 92 ਇਹਨਾਂ ਦੇ ਐਮਐਲਏ ਨੇ ਤੇ 92 ਸਾਲ ਹੋਣੇ ਆਂਦੇ ਨੇ ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ ਕੀ ਭਗਵੰਤ ਮਾਨ ਤੁਹਾਡੇ ਕੋ ਇਜਾਜ਼ਤ ਲੈ ਕੇ ਮੈਲਬਨ ਗਿਆ ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ ਕੱਲ ਮਿਲੇ ਉਸ ਤੋਂ ਬਾਅਦ ਚਲਾ ਗਿਆ ਤੇ ਕਰ ਰਿਖੀ ਗਿਆ ਉੱਥੇ ਇੱਕ ক্রিকেট ਮੈਚ ਵੇਖਣ ਗਿਆ ਦਲੇਵਾਲ ਸਾਹਿਬ ਨੂੰ 31 ਦਿਨ ਹੋ ਗਏ ਨੇ 29 ਨਹੀਂ ਹੋਏ 31 ਦਿਨ ਲੋ ਕ੍ਰਿਟੀਕਲ ਹਾਲਾਤ ਦੇ ਵਿੱਚ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਬਲਾਸਟ ਹੋ ਰਹੇ ਪੰਜਾਬੀ ਕਿਸੇ ਦੀ ਜ਼ਿੰਦਗੀ ਤੇ maal ਉਹਦਾ ਮਹਿਫੂਜ਼ ਨਹੀਂ ਸਾਡੇ ਉੱਤੇ ਸੈਂਟਰ ਹਾਰੀ-ਵਾਰੀ ਮਾਰ ਕਰ ਰਿਹਾ ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣੇ ਫੇਰ ਵਾਪਸ ਲੈ ਕੇ ਆ ਰਹੇ ਨੇ ਇਹ ਸਾਡਾ ਚੀਫ ਮਿੰਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਲੇ ਮੁਲਕ ਚਲੇ ਗਏ ਮੈਂ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਸੀ ਕੜੇ ਸ਼ਬਦਾਂ ਨਾਲ ਸੁਭਾਚੀ ਕਾਂਗਰਸ ਦੀ ਨਿੰਦਾ ਕਰ ਦਈਏ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਤੇ ਨੀਰੋ ਪੰਛਰੀ ਵਜਾ ਰਿਹਾ ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ ਬਾਰਡਰ ਤੇ ਅੱਗ ਲੱਗੀ ਲੋਕਾਂ ਦੀ ਜ਼ਿੰਦਗੀ ਮਹਫੂਜ਼ ਨਹੀਂ ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ ਚ ਦਲੇਵਾਲ ਸਾਹਿਬ ਨੇ ਇਹ ক্রিকেট ਦਾ ਮੈਚ ਵੇਖ ਕੇ ਚੱਲ ਗਿਆ ਇਸ ਤੋਂ ਇਨਸੈਂਸਿਟਿਵ ਕੁਝ ਇਮਸਟੋ ਹੋ ਸਕਦਾ ਹੈ ਇਸ ਤੋਂ ਇਨਸੈਂਸਿਟਿਵ ਕੋਈ ਬਾਤ ਆਵਰਗੀ ਹੋ ਸਕਦੀ ਹੈ ਅਨਸਕਰੂਪਲਸ ਇਹ ਜਮਾਤ ਹੈ ਕੋਈ ਊਸੂਲ ਨਹੀਂ ਇਹਨਾਂ ਦਾ 92 ਇਹਨਾਂ ਦੇ ਐਮਐਲਏ ਨੇ ਤੇ 92 ਸਾਲ ਹੋਣੇ ਆਦੇ ਨੇ ਇਹ ਲੋਕਾਂ ਨੇ ਫਤਵਾ ਕਾਰਪੋਰੇਸ਼ਨ ਚ ਹੀ ਹੁੰਨੇ ਦਿੱਤਾ ਬਹੁਤ ਬਹੁਤ ਸ਼ੁਕਰੀਆ